ਚੋਣਾਂ ਦਾ ਮੌਸਮ ਹੈ ਅਤੇ ਪੰਜਾਬ ਸਣੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਈ ਆਗੂ ਪਾਰਟੀ ਬਦਲ ਚੁੱਕੇ ਨੇ। ਕਿਸੇ ਵੇਲੇ ਤਾਂ ਇਹ ਯਾਦ ਰੱਖਣਾ ਵੀ ਮੁਸ਼ਕਲ ਹੋ ਜਾਂਦਾ ਹੈ ਕਿ ਕੋਈ ਆਗੂ ਇਸ ਵੇਲੇ ਕਿਸ ਪਾਰਟੀ ਦੇ ਵਿੱਚ ਹੈ। ਪਾਰਟੀ ਬਦਲਣ ਦੇ ਨਾਲ ਇਹਨਾਂ ਆਗੂਆਂ ਦੇ ਬਿਆਨ ਵੀ ਬਦਲ ਜਾਂਦੇ ਨੇ। ਜਿਹੜੇ ਆਗੂਆਂ ਦੀ ਤਿੱਖੀ ਆਲੋਚਨਾ ਕਰਦੇ ਸੀ, ਉਸ ਦੇ ਹੀ ਸੋਹਿਲੇ ਗਾਉਣੇ ਸ਼ੁਰੂ ਕਰ ਦਿੰਦੇ ਨੇ ਤੇ ਜਿਹੜੇ ਪਿਆਰੇ ਲੱਗਦੇ ਸੀ, ਉਹਨਾਂ ਦੀਆਂ ਕਮੀਆਂ ਗਿਣਾਉਣੀਆਂ ਸ਼ੁਰੂ ਹੋ ਜਾਂਦੇ ਨੇ। ਅਜਿਹੇ 'ਚ ਅੱਜ ਅਸੀਂ ਕੁਝ ਉਹਨਾਂ ਆਗੂਆਂ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਜਿਸ ਪਾਰਟੀ ਨੂੰ ਕਦੇ ਰੱਜ ਕੇ ਆਲੋਚਨਾ ਕੀਤੀ, ਹੁਣ ਉਹ ਉਸ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਉਹਨਾਂ ਦੀ ਵਿਚਾਰਧਾਰਾ ਅਤੇ ਬਿਆਨਾਂ 'ਚ ਜ਼ਮੀਨ ਅਸਮਾਨ ਦਾ ਫਰਕ ਦੇਖਣ ਨੂੰ ਮਿਲ ਰਿਹਾ ਹੈ। ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਰਵਨੀਤ ਸਿੰਘ ਬਿੱਟੂ ਦੀ। 5 ਜਨਵਰੀ 2022 ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕਾਫਲਾ ਪੰਜਾਬ ਦੇ ਫਿਰੋਜ਼ਪੁਰ 'ਚ ਕਿਸਾਨਾਂ ਦੇ ਵੱਲੋਂ ਰੋਕਿਆ ਗਿਆ। ਇਸ ਤੇ ਉਸ ਵੇਲੇ ਖੂਬ ਰੌਲਾ ਵੀ ਪਿਆ। ਉਸ ਵੇਲੇ ਦੇ ਕਾਂਗਰਸ ਐਮਪੀ ਰਵਨੀਤ ਸਿੰਘ ਬਿੱਟੂ ਨੇ ਇਸ ਤੇ ਚੁਟਕੀ ਲਈ ਸੀ ਅਤੇ ਪੀਐਮ ਮੋਦੀ ਨੂੰ ਪੰਜਾਬ 'ਚ ਸੜਕ ਦੇ ਰਸਤੇ ਨਾ ਆਉਣ ਦੀ ਸਲਾਹ ਵੀ ਦਿੱਤੀ ਸੀ। ਉਸ ਵੇਲੇ ਉਹਨਾਂ ਨੇ ਕਿਸਾਨ ਅੰਦੋਲਨ ਦਾ ਹਵਾਲਾ ਦਿੰਦਿਆਂ ਕਿਹਾ ਸੀ ਕਿ ਤੁਸੀਂ ਸਵਾ ਸਾਲ ਹਰ ਪੰਜਾਬੀ ਨੂੰ ਰਾਹ ਤੇ ਬਿਠਾਈ ਰੱਖਿਆ, ਉਹ ਕਿਵੇਂ ਭੁੱਲਣਗੇ? ਸਾਡਾ 750 ਕਿਸਾਨ ਸ਼ਹੀਦ ਹੋ ਗਿਆ, ਕਰੋਨਾ 'ਚ ਉੱਥੇ ਬੈਠਿਆ ਰਿਹਾ। ਉਹਨਾਂ ਨੇ ਨਾਲ ਹੀ ਕਿਹਾ ਸੀ ਕਿ ਮੋਦੀ ਜੀ ਦੀਆਂ ਗੱਡੀਆਂ ਧਮਕਦੀਆਂ ਜਾਣਗੀਆਂ। ਉਸ ਵੇਲੇ ਜਿਸ ਦੇ ਵੀ ਮਨ 'ਚ ਗੁੱਸਾ ਹੈ ਤਾਂ ਉਹ ਬਾਹਰ ਆ ਕੇ ਮੋਦੀ ਜੀ ਦਾ ਵਿਰੋਧ ਕਰ ਸਕਦਾ ਹੈ। ਇਸ ਲਈ ਪੀਐਮ ਮੋਦੀ ਸੜਕ ਦੇ ਰਸਤਿਓਂ ਪੰਜਾਬ 'ਚ ਨਾ ਆਉਣ, ਬਲਕਿ ਉਹ ਹੈਲੀਕਾਪਟਰ ਅਤੇ ਜਹਾਜ਼ ਦੀ ਹੀ ਵਰਤੋਂ ਕਰਨ। ਪਰ ਜਦੋਂ ਰਵਨੀਤ ਬਿੱਟੂ ਨੇ ਪਾਰਟੀ ਬਦਲੀ ਤਾਂ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦਿਆਂ ਬਿੱਟੂ ਨੇ ਇਸ ਘਟਨਾ ਦਾ ਜ਼ਿੰਮੇਵਾਰ ਚਰਨਜੀਤ ਸਿੰਘ ਚੰਨੀ ਨੂੰ ਦੱਸਿਆ। ਉਹਨਾਂ ਕਿਹਾ ਕਿ ਫਿਰੋਜ਼ਪੁਰ ਜਦੋਂ ਪ੍ਰਾਈਮ ਮਿਨਿਸਟਰ ਆਉਣ ਲੱਗੇ ਸੀ ਤਾਂ ਚਰਨਜੀਤ ਸਿੰਘ ਚੰਨੀ ਨੇ 20 ਬੰਦੇ ਭੇਜ ਕੇ ਸ਼ਰਾਰਤ ਕੀਤੀ, ਉਹਨਾਂ ਨੂੰ ਰੋਕਿਆ। ਪੀਐਮ ਜਹਾਜ਼ ਦਾ ਸਫ਼ਰ ਛੱਡ ਕੇ ਗੱਡੀ ਦੇ ਵਿੱਚ ਸਫ਼ਰ ਕਰ ਰਹੇ ਸੀ। ਉਦੋਂ ਉਹਨਾਂ ਕੋਲ ਪੰਜਾਬ ਨੂੰ ਦੇਣ ਲਈ ਇੰਨਾ ਕੁਝ ਸੀ ਕਿ ਪੰਜਾਬ ਨੂੰ ਕੋਈ ਹੋਰ ਲੋੜ ਨਾ ਪੈਂਦੀ। ਅਗਲਾ ਨਾਮ ਹੈ ਸੁਸ਼ੀਲ ਕੁਮਾਰ ਰਿੰਕੂ। ਇਹ ਜੰਜੀਰਾਂ ਕੇਂਦਰ ਸਰਕਾਰ ਦੀਆਂ ਗੁਲਾਮੀ ਦੀਆਂ ਜੰਜੀਰਾਂ ਨੇ। 2024 ਦੀਆਂ ਚੋਣਾਂ ਆ ਰਹੀਆਂ ਨੇ। ਪ੍ਰਧਾਨ ਮੰਤਰੀ ਦੇ ਮਲਾਈਦਾਰ ਭਾਸ਼ਣ ਲੋਕ ਪੱਖੀ ਨਹੀਂ ਨੇ। 2024 ਚ ਮੋਦੀ ਸਰਕਾਰ ਨੂੰ ਚਲਦਾ ਕਰੋ ਅਤੇ ਲੋਕਤੰਤਰ ਬਹਾਲ ਕਰਨ ਵਾਲੀ ਸਰਕਾਰ ਲੈ ਕੇ ਆਓ। ਇਹ ਭਾਸ਼ਣ ਹੈ ਅਗਸਤ 2023 ਦਾ, ਜੋ ਕਿ ਤਤਕਾਲੀ ਆਮ ਆਦਮੀ ਪਾਰਟੀ ਦੇ ਐਮਪੀ ਸੁਸ਼ੀਲ ਕੁਮਾਰ ਰਿੰਕੂ ਨੇ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਦਿੱਤਾ ਸੀ। ਇਸ ਵੇਲੇ ਸੁਸ਼ੀਲ ਕੁਮਾਰ ਰਿੰਕੂ ਭਾਜਪਾ ਦੀ ਹੀ ਟਿਕਟ ਤੋਂ ਜਲੰਧਰ ਤੋਂ ਚੋਣ ਲੜ ਰਹੇ ਨੇ। ਤੁਹਾਨੂੰ ਸੁਸ਼ੀਲ ਕੁਮਾਰ ਰਿੰਕੂ ਦੀ ਤਸਵੀਰ ਵੀ ਸ਼ਾਇਦ ਯਾਦ ਹੋਵੇਗੀ, ਜਦੋਂ ਸਰੀਰ ਤੇ ਜੰਜੀਰਾਂ ਪਾਏ ਪਾਰਲੀਮੈਂਟ ਦੇ ਖਿਲਾਫ ਉਹ ਪ੍ਰਦਰਸ਼ਨ ਕਰ ਰਹੇ ਸੀ। ਰਿੰਕੂ ਉਸ ਵੇਲੇ ਭਾਜਪਾ ਨੂੰ ਹਟਾਉਣ ਦੀ ਗੱਲ ਕਰ ਰਹੇ ਸੀ ਅਤੇ ਅੱਜ ਉਹ ਭਾਜਪਾ ਦੇ ਵੱਲੋਂ ਹੀ ਚੋਣ ਲੜ ਰਹੇ ਨੇ।
ਅਗਲਾ ਨਾਮ ਹੈ ਸੁਨੀਲ ਜਾਖੜ। ਪੰਜਾਬ ਕਾਂਗਰਸ ਦੇ ਕਦੇ ਪ੍ਰਧਾਨ ਰਹੇ ਸੁਨੀਲ ਜਾਖੜ ਹੁਣ ਪੰਜਾਬ ਭਾਜਪਾ ਦੇ ਪ੍ਰਧਾਨ ਨੇ। ਜ਼ਾਹਰ ਜਿਹੀ ਗੱਲ ਹੈ ਕਿ ਪਾਰਟੀ ਬਦਲਣ ਨਾਲ ਸਿਆਸੀ ਲਹਿਜ਼ਾ ਵੀ ਬਦਲਿਆ ਹੈ। ਫਿਰ ਮੁੱਦਾ ਭਾਵੇਂ ਪੁਲਵਾਮਾ ਹਮਲੇ ਦਾ ਹੋਵੇ ਜਾਂ ਫਿਰ ਕਿਸਾਨੀ ਅੰਦੋਲਨ ਦਾ, ਬਿਆਨਾਂ 'ਚ ਯੂ ਟਰਨ ਦਿਖਾਈ ਦੇਣ ਲੱਗਾ ਹੈ। 2020 ਦੇ ਕਿਸਾਨ ਅੰਦੋਲਨ ਵੇਲੇ ਸੁਨੀਲ ਜਾਖੜ ਖੁੱਲ੍ਹ ਕੇ ਨਾ ਕੇਵਲ ਤਿੰਨ ਖੇਤੀ ਕਾਨੂੰਨਾਂ ਦਾ ਵਿਰੋਧ ਕਰ ਰਹੇ ਸੀ, ਪਰ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਨਿੱਤਰੇ। ਉਹਨਾਂ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਮੌਜੂਦਾ ਹਕੂਮਤ ਕਾਲੇ ਅੰਗਰੇਜ਼ਾਂ ਵਾਂਗ ਵਤੀਰਾ ਕਰਦੇ ਨਜ਼ਰ ਆ ਰਹੇ ਨੇ। ਭਾਜਪਾ ਕਿਸਾਨ ਅੰਦੋਲਨ ਨੂੰ ਦਫਾੜ ਕਰਨ ਦੇ ਇਰਾਦੇ ਨਾਲ ਅੱਗ ਨਾਲ ਖੇਡ ਰਹੀ ਹੈ। ਉਹਨਾਂ ਕਿਹਾ ਕਿ ਉਹ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਵਿਹਾਰ ਕਰ ਰਹੇ ਨੇ। ਪੀਐਮ ਮੋਦੀ ਆਪਣੇ ਲੀਡਰਾਂ ਨੂੰ ਨਕੇਲ ਪਾਉਣ, ਬਾਰੂਦ ਨਾਲ ਨਾ ਖੇਡਣ, ਇਸ ਦੇ ਗੰਭੀਰ ਨਤੀਜੇ ਨਿਕਲ ਸਕਦੇ ਨੇ। ਪਰ ਹੁਣ ਉਹੀ ਸੁਨੀਲ ਜਾਖੜ ਦੇ ਸੁਰ ਬਦਲ ਚੁੱਕੇ ਨੇ। ਭਾਜਪਾ ਦੇ ਆਗੂਆਂ ਦਾ ਚੋਣ ਪ੍ਰਚਾਰ ਦੌਰਾਨ ਪਿੰਡਾਂ 'ਚ ਲਗਾਤਾਰ ਉਹਨਾਂ ਦਾ ਵਿਰੋਧ ਹੋ ਰਿਹਾ ਹੈ, ਪਰ ਉਹ ਹੁਣ ਕਿਸਾਨਾਂ ਨੂੰ ਹੀ ਮਾੜਾ ਆਖ ਰਹੇ ਨੇ ਅਤੇ ਕਹਿ ਰਹੇ ਨੇ ਕਿ ਵਿਰੋਧੀਆਂ ਦੀ ਸ਼ਹਿ ਤੇ ਕਿਸਾਨ ਇਹ ਸਭ ਕੁਝ ਕਰ ਰਹੇ ਨੇ। ਅਗਲਾ ਨਾਮ ਹੈ ਪਵਨ ਕੁਮਾਰ ਟੀਨੂ। ਇਸੇ ਤਰ੍ਹਾਂ ਜਦੋਂ ਅਕਾਲੀ ਦਲ ਆਗੂ ਪਵਨ ਕੁਮਾਰ ਟੀਨੂ ਅਕਾਲੀ ਦਲ 'ਚ ਸੀ ਤਾਂ ਆਮ ਆਦਮੀ ਪਾਰਟੀ ਦੀ ਬਣੀ ਨਵੀਂ ਸਰਕਾਰ ਤੇ ਉਹਨਾਂ ਖੂਬ ਇਲਜ਼ਾਮ ਲਾਏ। ਉਹਨਾਂ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਪੁਲਿਸ ਨੂੰ ਗੁੰਡਿਆਂ ਵਾਂਗ ਵਰਤ ਰਹੀ ਹੈ, ਠੱਗੀਆਂ ਵੱਜ ਰਹੀਆਂ ਨੇ, ਕ੍ਰਾਈਮ ਵੱਧ ਰਿਹਾ ਹੈ, ਇਹਨਾਂ ਤੇ ਤਾਂ 420 ਦਾ ਪਰਚਾ ਦਰਜ ਕਰਾਓ। ਪਰ ਜਦੋਂ ਆਮ ਆਦਮੀ ਪਾਰਟੀ ਨੇ ਹੀ ਜਲੰਧਰ ਤੋਂ ਟਿਕਟ ਦਿੱਤੀ ਤਾਂ ਉਹਨਾਂ ਦੇ ਵੀ ਸੁਰ ਬਦਲ ਗਏ। ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਬਾਰੇ ਦੱਸਦਿਆਂ ਟੀਨੂ ਕਹਿੰਦੇ ਨਜ਼ਰ ਆਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਦੇ ਕੰਮ ਕੀਤੇ ਨੇ। ਮੁਹੱਲਾ ਕਲੀਨਿਕ 'ਚ ਲੋਕਾਂ ਨੂੰ ਦਵਾਈਆਂ ਤੇ ਇਲਾਜ ਫ੍ਰੀ ਮਿਲ ਰਿਹਾ ਹੈ। ਕਰੀਬ 80% ਲੋਕਾਂ ਨੂੰ ਬਿਜਲੀ ਮੁਫਤ ਮਿਲ ਰਹੀ ਹੈ। ਬਿਨਾਂ ਸਿਫਾਰਿਸ਼ ਦੇ ਲੋਕਾਂ ਨੂੰ ਨੌਕਰੀ ਮਿਲ ਰਹੀ ਹੈ। ਲੋਕਾਂ ਦੀ ਸੁਣਵਾਈ ਹੋ ਰਹੀ ਹੈ। ਇਹ ਨਾਮਾਂ ਦੀ ਲਿਸਟ ਹੋਰ ਵੀ ਵੱਡੀ ਹੈ। ਦਲਬੀਰ ਗੋਲਡੀ, ਜੋ ਕਿਸੇ ਵੇਲੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਚੋਣ ਲੜੇ, ਉਹਨਾਂ ਦੇ ਪਰਿਵਾਰਕ ਮਾਮਲਿਆਂ ਤੇ ਟਿੱਪਣੀ ਕਰਦੇ ਸਨ, ਅੱਜ ਉਹ ਭਗਵੰਤ ਮਾਨ ਨੂੰ ਆਪਣਾ ਵੱਡਾ ਭਰਾ ਕਹਿੰਦੇ ਨੇ। ਇਹ ਸਭ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ ਹੋ ਰਿਹਾ, ਬਲਕਿ ਹੋਰ ਸੂਬਿਆਂ ਦੇ ਵਿੱਚ ਵੀ ਸਿਆਸਤਦਾਨਾਂ ਦੇ ਇਹੀ ਹਾਲ ਨੇ।